ਮੇਰੀ ਪ੍ਰਤੀਕਿਰਿਆ ਇਹ ਹੈ ਕਿ ਸੰਤ ਬਲਜੀਤ ਸਿੰਘ ਜੀ ਦਾਦੂਵਾਲ ਬਿਲਕੁਲ ਨਿਰਦੋਸ਼ ਸਨ। ਉਹਨਾਂ ਉੱਤੇ ਧੱਕਾ ਹੋਇਆ ਔਰ ਉਹਨਾਂ ਦੇ ਜਿਹੜਾ ਡੈਮੋਕ੍ਰੈਟਿਕ ਰਾਈਟ ਹੈ ਉਹਦੇ ਤੇ ਛਾਪਾ ਮਾਰਿਆ ਗਿਆ ਸੀਗਾ ਤੇ ਇਹ ਜਿਹੜੀ ਹਾਈ ਕੋਰਟ ਨੇ ਇਹਨਾਂ ਨੂੰ ਜ਼ਮਾਨਤ ਦਿੱਤੀ ਹੈ, ਇਹ ਇਹਨਾਂ ਨੂੰ ਅਸਲ ਇਨਸਾਫ ਦਿੱਤਾ ਤੇ ਉਹਨਾਂ ਦਾ ਬਹੁਤ ਆਦਰ ਮਾਣ ਸਤਿਕਾਰ ਹੈ ਹਰਿਆਣੇ ਵਿੱਚ ਵੀ, ਪੰਜਾਬ ਵਿੱਚ ਵੀ। ਉਹ ਸੱਚੇ ਸੁੱਚੇ ਬੰਦੇ ਨੇ ਤੇ ਪੰਜਾਬ ਦੀ ਅਕਾਲੀ ਸਰਕਾਰ ਨੇ ਉਹਨਾਂ ਨਾਲ ਬਹੁਤ ਧੱਕਾ ਕੀਤਾ ਹੈ। ਔਰ ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਪੰਜਾਬ ਦੀ ਅਕਾਲੀ ਸਰਕਾਰ ਨੂੰ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ ਹੈ ਕਿ ਇਸ ਕਿਸਮ ਦਾ ਉਹ ਕਿਸੇ ਨਾਲ ਧੱਕਾ ਨਾ ਕਰਨ। ਇਹਦੇ ਨਾਲ ਸਰਕਾਰਾਂ ਦਾ ਕੱਦ ਵੱਡਾ ਨਹੀਂ ਹੁੰਦਾ, ਸਗੋਂ ਸਰਕਾਰਾਂ ਦਾ ਕੱਦ ਛੋਟਾ ਹੁੰਦਾ ਤੇ ਆਮ ਜਨਤਾ ਜਿਹੜੀ ਹੈ ਉਹ ਸਰਕਾਰਾਂ ਨਾਲ ਟੁੱਟਦੀ ਹੈ। ਇਸ ਕਿਸਮ ਦੇ ਜਿਹੜੇ ਕੰਮ ਨੇ ਉਹ ਸਰਕਾਰਾਂ ਨੂੰ ਜੇ ਡੈਮੋਕ੍ਰੇਟਿਕ ਵਿੱਚ, ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਲੋਕਾਂ ਰਾਹੀਂ ਚੁਣੀ ਹੋਈ ਸਰਕਾਰ ਲੋਕਾਂ ਦੇ ਨੁਮਾਇੰਦਿਆਂ ਉੱਤੇ, ਲੋਕਾਂ ਦੇ ਧਾਰਮਿਕ ਨੇਤਾਵਾਂ ਉੱਤੇ ਜ਼ੁਲਮ ਕਰੇਗੀ ਤਾਂ ਫਿਰ ਡੈਮੋਕ੍ਰੇਸੀ ਵਿੱਚ ਤੇ ਰਾਜਾਸ਼ਾਹੀ ਵਿੱਚ ਕੀ ਫਰਕ ਹੈ? ਇਹ ਬਹੁਤ ਮਾੜੀ ਗੱਲ ਹੈ ਔਰ ਅਸੀਂ ਹਾਈ ਕੋਰਟ ਦਾ ਸਵਾਗਤ ਕਰਦੇ ਹਾਂ ਇਸ ਫੈਸਲੇ ਦਾ। ਤੇ ਅੱਜ ਕੱਲ੍ਹ ਦੇ ਯੁੱਗ ਵਿੱਚ ਡੈਮੋਕ੍ਰੇਸੀ ਦੀ ਬਜਾਏ ਡਿਕਟੇਟਰਸ਼ਿਪ ਦਾ ਜਿਹੜਾ ਟ੍ਰੈਂਡ ਹੈ ਉਹ ਵੱਧ ਰਿਹਾ ਹੈ ਤੇ ਇੱਕੋ ਇੱਕ ਜੇ ਇਨਸਾਫ ਕਿਸੇ ਨੂੰ ਮਿਲਦਾ ਹੈ ਤਾਂ ਉਹ ਹਾਈ ਕੋਰਟ ਵਿੱਚ ਜਾ ਕੇ ਮਿਲਦਾ ਹੈ। ਹਾਈ ਕੋਰਟ ਜਿਹੜੀ ਹੈ ਉਹ ਸਾਡੀ ਸੰਵਿਧਾਨਕ ਸੰਸਥਾ ਹੈ ਜਿਹੜੀ ਕਿ ਲੋਕਾਂ ਨੂੰ ਨਿਰਪੱਖ ਹੋ ਕੇ ਉਹ ਇਨਸਾਫ ਦੇ ਰਹੀ ਹੈ।